Janta di awaz ਨੂੰ ਦੇਖ ਰਹੇ ਸਮੂਹ ਦਰਸ਼ਕਾਂ ਦਾ ਧੰਨਵਾਦ। ਅੱਜ ਅਸੀਂ ਪਹੁੰਚੇ ਹਾਂ ਮਨਜੀਤ ਸਿੰਘ ਕੁੱਕੂ, ਸਾਬਕਾ ਸਰਪੰਚ ਕਾਲੇ ਖਾਂ, ਉਹਨਾਂ ਨਾਲ, ਔਰ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, welcome ਵਾਲੀ ਘੰਟੀ ਦਬਾ ਦਿਓ ਤਾਂ ਕਿ ਹਰ ਗਰਾਊਂਡ ਲੈਵਲ ਤੋਂ ਖਬਰ ਤੁਹਾਡੇ ਤੱਕ ਪਹੁੰਚਦੀ ਰਹੇ। ਮੈਂ ਤੁਹਾਡਾ ਆਪਣਾ ਗੁਰਜੰਟ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਕੰਮ ਤੋਂ ਤੁਸੀਂ ਤੇ ਲੋਕ ਕਿੰਨੇ ਖੁਸ਼ ਨੇ, ਆਓ ਪੁੱਛਦੇ ਹਾਂ ਆਪਾਂ ਸਰਦਾਰ ਮਨਜੀਤ ਸਿੰਘ ਕੁੱਕੂ ਦੇ ਹੈੱਡ ਮੁਨਸ਼ੀ ਨੂੰ, ਹਰਮੇਸ਼ ਸਿੰਘ, ਜਿਨ੍ਹਾਂ ਨੂੰ ਪਿਆਰ ਨਾਲ ਬੁੱਧੂ ਵੀ ਕਹਿ ਦਿੰਦੇ ਆ। ਹਾਂਜੀ, ਕਿਵੇਂ ਹੈ?
ਵਧੀਆ ਜੀ, ਵਧੀਆ।
ਅੱਛਾ, ਕਿੰਨੀਆਂ ਮੈਸਾਂ ਰੱਖੀਆਂ ਹੋਈਆਂ ਨੇ ਜੀ?
ਹੈਗੇ ਨੇ ਤਕਰੀਬਨ ਪੰਜਾਹ ਮੈਸਾਂ।
ਅੱਛਾ, ਗਾਵਾਂ ਕਿੰਨੀਆਂ ਨੇ ਜੀ?
ਦਸ ਕੁ ਗਾਵਾਂ ਨੇ ਜੀ।
ਅੱਛਾ, ਅਹ, ਵਧੀਆ ਦੁੱਧ?
ਹਾਂਜੀ। ਹਾਂ ਜੀ, ਹਾਂ, ਵਧੀਆ ਦੁੱਧ।
ਨੰਬਰ ਇੱਕ?
ਹਾਂ ਜੀ, ਨੰਬਰ ਇੱਕ ਜਮੀ। ਕੋਈ ਮਿਲਾਵਟ ਨਹੀਂ, ਕੋਈ ਮਿਲਾਵਟ ਨਹੀਂ।
ਕੋਈ ਮਿਲਾਵਟ ਸ਼ਲਾਵਟ?
ਪ੍ਰੂਫ ਕਰਦੇ ਪੰਜ ਲੱਖ ਰੁਪਏ ਦੇਵਾਂਗੇ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਹੁਣ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਅੱਛਾ, ਕਿੰਨੇ ਮੁਲਾਜ਼ਮ ਕਿੰਨੇ ਰੱਖੇ ਹੋਏ ਨੇ?
ਦਸ ਮੁਲਾਜ਼ਮ ਨੇ ਜੀ।
ਅੱਛਾ,
ਹਾਂਜੀ।
ਇਹਨਾਂ ਦੇ ਲਈ ਖਾਦ ਖੁਰਾਕ ਇਹਨਾਂ ਦੀ ਕੀ ਹੈ?
ਖਾਦ ਖੁਰਾਕ ਫੀਡ ਆ ਜੀ।
ਫੀਡ?
ਹਾਂ ਜੀ, ਸੈਲੇਜ ਆ ਜੀ।
ਅੱਛਾ, ਕੋਈ ਹੋਰ ਦੇਸੀ?
ਹੋਰ ਦੇਸੀ ਕੁਛ ਨਹੀਂ, ਬਸ ਸੈਲੇਜ ਆ ਜਾਂ ਫੀਡ ਆ ਜੀ।
ਅੱਛਾ, ਸੈਲਜ ਅਚਾਰ।
ਹਾਂਜੀ ਹਾਂਜੀ।
ਠੀਕ, ਉਹ ਅਚਾਰ ਤੁਸੀਂ ਆਪ ਖੁਦ ਤਿਆਰ ਕਰਦੇ ਹੋ?
ਹਾਂ ਜੀ, ਖੁਦ ਤਿਆਰ ਕਰਦੇ ਹਾਂ।
ਅੱਛਾ, ਆਪਦੇ ਖੇਤਾਂ ਵਿੱਚ ਆਪ ਬੀਜ ਕੇ ਤਿਆਰ ਕਰਦੇ ਹੋ?
ਆਪ ਹੀ, ਆਪ ਆਪ।
ਅੱਛਾ, ਠੀਕ ਹੈ, ਬਹੁਤ ਵਧੀਆ। ਲੋਕ ਖੁਸ਼ ਨੇ ਜੀ ਪੂਰੇ ਦੁੱਧ ਤੋਂ?
ਪੂਰੇ ਖੁਸ਼ੀ ਪੂਰੇ। ਜਿਹੜਾ ਇੱਕ ਵਾਰੀ ਦੁੱਧ ਲੈ ਜਾਂਦਾ, ਮੁੜ ਕੇ ਕਿਤੋਂ ਦੁੱਧ ਨਹੀਂ ਲਿਆਉਂਦਾ ਜੀ।
ਠੀਕ ਹੈ, ਆਓ ਪੁੱਛਾਂਗੇ ਬਾਈ ਨੂੰ, ਧਾਰਾਂ ਕੱਢ ਰਹੇ ਇੰਨੇ ਇਹਨਾਂ ਦੇ ਮੁਲਾਜ਼ਮਾਂ ਨੂੰ ਮਿਲਦੇ ਆ।
ਹਾਂਜੀ।
ਕੀ ਵੀ ਮੁਲਾਜ਼ਮ ਜਿਹੜੇ ਨੇ ਭਾਈ ਸਾਹਿਬ ਦੇ ਕੰਮ ਤੋਂ ਖੁਸ਼ ਨੇ?
ਹਾਂ ਜੀ, ਬਿਲਕੁਲ ਖੁਸ਼ੀ।
ਅੱਛਾ, ਇਹਨਾਂ ਨੂੰ ਦੁੱਧ ਚੁੰਗਣੀ ਨਾ ਦੇ ਰਹੇ ਹੋ?
ਹਾਂ ਜੀ, ਇਹ ਵੱਡੇ ਨੇ, ਫਿਰ ਥਣ ਵੜਦੇ ਨੇ ਇਹਨਾਂ ਨੂੰ ਚੁੰਗਣੇ ਨਾਲ ਦੁੱਧ ਚੰਗਾਇਆ ਜਾਂਦਾ ਜੀ।
ਅੱਛਾ, ਵੀ ਉਹਨਾਂ ਤੇ ਥਣਾਂ ਤੇ ਟੱਕ ਕਰ ਦਿੰਦੇ ਨੇ।
ਹਾਂ ਜੀ,
ਅੱਛਾ, ਹੋਰ ਭਾਈ ਰਾਮ ਸਿੰਘ ਕਿਵੇਂ ਹੈ? ਚੜ੍ਹਦੀ ਕਲਾ। ਤੈਨੂੰ ਕਿਵੇਂ ਖੁਰਕ ਜੀ ਲੱਗੀ ਇੱਥੇ?
ਖਤਮ ਹੋਈ ਹੋਈ।
ਅੱਛਾ ਅੱਛਾ, ਠੀਕ ਹੈ, ਠੀਕ ਹੈ, ਵਧੀਆ।
ਠੀਕ ਹੈ, ਖੁਸ਼ ਆ ਜੀ, ਖੁਸ਼ੀ ਬਿਲਕੁਲ।
ਖੁਸ਼ ਹੋ? ਪੂਰਾ ਕੰਮ ਵਧੀਆ ਚੱਲ ਰਿਹਾ?
ਹਾਂ ਜੀ, ਟੋਪੋ ਟੋਪ ਜੀ।
ਹੋਰ ਤਨਖਾਹਾਂ ਠੀਕ ਢੰਗ ਨਾਲ ਦੇਈ ਜਾਂਦਾ ਸਰਪੰਚ ਨੂੰ?
ਹਾਂ ਜੀ, ਹਾਂ ਜੀ, ਬਿਲਕੁਲ।
ਅੱਛਾ, ਦੱਸ ਦਿਓ ਜੇ ਕਿਤੇ ਵੱਧ ਘੱਟ ਹੋਵੇ ਕੋਈ ਕਹਾਣੀ। ਆਓ ਜੀ, ਆ ਬੀਬੀਆਂ ਨੂੰ ਪੁੱਛਦੇ ਆ, ਬੀਬੀਆਂ ਵੀ ਇੱਥੇ ਕੰਮ ਕਰਦੀਆਂ ਨੇ। ਹਾਂ ਭਾਈ, ਤੁਸੀਂ ਵੀ ਇੱਥੇ ਮੁਲਾਜ਼ਮ ਹੋ?
ਹਾਂਜੀ।
ਖੁਸ਼ ਹੋ ਸਰਪੰਚ ਦੇ ਕੰਮਾਂ ਤੋਂ?
ਹਾਂਜੀ।
ਪੂਰੇ ਖੁਸ਼ ਹੋ ਭਾਈ ਸਾਹਿਬ ਦੀ ਡੈਰੀ ਤੋਂ?
ਹਾਂਜੀ, ਹਾਂ, ਖੁਸ਼ ਹਾਂ ਜੀ।
ਵਧੀਆ ਰੁਜ਼ਗਾਰ ਜੀ, ਠੀਕ ਹੈ, ਇਸ ਤਰ੍ਹਾਂ ਹੀ ਹੋਣਾ ਚਾਹੀਦਾ। ਨਾਲੇ ਰੁਜ਼ਗਾਰ, ਨਾਲੇ ਲੋਕਾਂ ਨੂੰ ਇੱਕ ਨੰਬਰ ਦਾ ਵਧੀਆ ਦੁੱਧ। ਚਲੋ ਮਹਿੰਗਾ ਮਿਲ ਜੇ ਪਰ ਮਿਲ ਜੇ ਵਧੀਆ, ਉਹਦੇ ਵਿੱਚ ਲੋਕ ਵੀ ਖੁਸ਼ ਤੇ ਆਪ ਵੀ ਖੁਸ਼। ਹਾਂਜੀ ਸ਼੍ਰੀਮਾਨ ਜੀ, ਤੁਸੀਂ ਆਪ ਹੀ ਤਰ੍ਹਾਂ ਕੱਢੀ ਜਾਂਦੇ ਹੋ?
ਹੋਰ ਕੌਣ ਜਾਊਗਾ ਬਈ?
ਅੱਛਾ, ਹੱਥੀਂ ਕਿਰਤ ਵੀ ਕਰ ਰਹੇ ਹੋ।
ਹਾਂ।
ਇਹਦਾ ਹੱਥੀਂ ਕਰਨ ਵਾਲੀ ਸਾਰਾ ਕੁਝ ਹੈ।
ਬਿਲਕੁਲ, ਆ ਬਾਬੇ ਨਾਨਕ ਨੂੰ ਵੀ ਤਾਂ ਕਿਹਾ, ਆਪਣੇ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਐ। ਬਹੁਤ ਵਧੀਆ। ਖੁਸ਼ ਨੇ ਜੀ ਤੁਹਾਡੇ ਗਾਹਕ ਦੁੱਧ ਤੋਂ?
ਇਹਦਾ ਹੁਣ ਗਾਹਕਾਂ ਤੋਂ ਪਤਾ ਕਰੇ ਜੀ, ਗਾਹਕ ਆਉਣਗੇ ਹੁਣ ਦਸ ਵੀਹ ਮਿੰਟਾਂ 'ਚ, ਤੁਸੀਂ ਉਹਨਾਂ ਤੋਂ ਪਤਾ ਕਰਿਓ।
ਅੱਛਾ ਜੀ, ਠੀਕ ਠੀਕ। ਵੈਸੇ ਤਾਂ ਤੁਹਾਡੀ ਗੱਲਬਾਤ ਵਧੀਆ, ਪਿੰਡ ਵਿੱਚੋਂ ਇਹ ਵਧੀਆ ਮਿਲ ਰਿਹਾ, ਮੈਸੇਜ ਵਧੀਆ ਜਾ ਰਿਹਾ ਤੇ ਜ਼ਰੂਰਤ ਦੀ ਇਹਨਾਂ ਕੰਮਾਂ ਦੀ, ਕਿਉਂਕਿ ਜਿਹੜਾ ਅੱਜ ਕੱਲ੍ਹ ਦੁੱਧ ਹੈ ਉਹਦੇ ਵਿੱਚ ਬਹੁਤ ਸਾਰੀਆਂ ਮਿਲਾਵਟਾਂ ਹੋ ਰਹੀਆਂ ਨੇ, ਗਰੀਬ ਲੋਕਾਂ ਦੇ ਨਾਲ ਖਿਲਵਾੜ ਹੋ ਰਿਹਾ, ਬਣਾਉਟੀ ਦੁੱਧ ਵੀ ਬਹੁਤ ਮਾਤਰਾ ਵਿੱਚ ਆ ਰਿਹਾ। ਇਹੋ ਜਿਹੇ ਡੈਰੀ ਫਾਰਮਾਂ ਦੀ ਲੋੜ ਹੈ, ਇਹੋ ਜਿਹੇ ਸਮਾਜ ਸੇਵਕਾਂ ਦੀ ਲੋੜ ਹੈ, ਜਿਹੜੇ ਸਮਾਜ ਸੇਵਕ ਲੋਕ ਵਧੀਆ ਕੰਮ ਕਰਦੇ ਨੇ।
ਭਾਈ ਨੂੰ ਬੈਠੇ ਨੂੰ।
ਇਹ ਇੱਥੋਂ ਦਾ ਕਹਿ ਲਈਏ ਸਾਰੇ ਮੁਲਾਜ਼ਮਾਂ ਵਿੱਚੋਂ ਸੀਨੀਅਰ ਮੁਲਾਜ਼ਮ, ਜਿਹੜਾ ਚੌਵੀ ਘੰਟੇ ਡਿਊਟੀ ਦੇ ਰਿਹਾ, ਜੱਗਾ ਸਿੰਘ ਜੀ, ਜੱਸਾ ਸਿੰਘ ਜੀ।
ਜੱਸਾ ਸਿੰਘ ਜੀ।
ਕਿਵੇਂ ਜੀ, ਤੁਹਾਡੀ ਡਿਊਟੀ ਸਾਰਿਆਂ ਤੋਂ ਹਾਰਡ ਲੱਗਦੀ ਹੈ? ਹੈਂ?
ਤਾਂ ਦੇਣੀ ਪਊ ਜੀ।
ਠੀਕ ਹੈ।
ਹੈ ਜੀ।
ਠੀਕ।
ਜਦੋਂ ਮਾਲਕ ਨਹੀਂ ਭੱਜਦੇ, ਆਪਾਂ ਕਿਵੇਂ ਭੱਜੀਏ?
ਬਿਲਕੁਲ।
ਹੈ ਜੀ।
ਬਿਲਕੁਲ ਠੀਕ ਹੈ। ਚਲੋ, ਬਹੁਤ ਬਹੁਤ ਧੰਨਵਾਦ। ਜੁੜੇ ਰਹੋ Janta di awaz ਨਾਲ। ਗਰਾਊਂਡ ਲੈਵਲ ਤੋਂ ਹਰ ਪਲ ਹਰ ਖਬਰ ਦਿੰਦੇ ਰਹਾਂਗੇ ਤੁਹਾਨੂੰ, ਕਵਰੇਜ ਕਰਦੇ ਹਾਂ ਤੋਂ ਲੋਕਾਂ ਨੂੰ ਜੋ ਮੈਸੇਜ ਦੇ ਰਹੇ ਹਾਂ, ਇਹਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਹਰ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।